ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਅ, ਮੈਂ ਅਨੀਤਾ ਗੁਲੇਰੀਆ, Deputy Excise and Taxation Commissioner। ਅ, ਅੱਜ ਅ, ਪੂਰੇ ਪੰਜਾਬ ਦੇ ਵਿੱਚ, ਬਲਕਿ ਗੁਰਦਾਸਪੁਰ ਦੇ ਵਿੱਚ ਵੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਸਾਲ ਚੌਵੀ ਪੱਚੀ ਦੀ ਪਾਲਿਸੀ ਲਈ। ਡਰਾ ਆਫ ਲੋਟਸ ਬੜੀ ਪਾਰਦਰਸ਼ਤਾ ਨਾਲ ਨਿਕਾਲੇ ਗਏ, ਬੜੀ ਟਰਾਂਸਪੇਰੈਂਸੀ ਨਾਲ ਨਿਕਾਲੇ ਗਏ ਆ ਔਰ ਅ, ਜੋ- ਜੋ ਪਾਲਿਸੀ ਦੀ ਸ਼ਰਤਾਂ, ਉਸ ਦੇ ਅਕੋਰਡਿੰਗ ਨਿਕਾਲੇ ਗਏ ਨੇ। ਔਰ ਟੋਟਲ ਐਪਲੀਕੇਸ਼ਨ ਪਠਾਨਕੋਟ ਔਰ ਗੁਰਦਾਸਪੁਰ ਦੇ ਵਿੱਚ ਤਿੰਨ ਸੌ ਚੁਹੱਤਰ ਆਈਆਂ ਨੇ, ਜਿਸ ਦੇ ਵਿੱਚ ਰੈਵਨਿਊ ਦੋ ਪੁਆਇੰਟ ਇਕਿਆਸੀ ਕਰੋੜ ਆਇਆ। ਔਰ ਚੌਦਾਂ ਗਰੁੱਪ ਸੀਗੇ, ਜਿਹਦੇ ਵਿੱਚ ਗਿਆਰਾਂ ਗਰੁੱਪਸ ਦੀ ਐਪਲੀਕੇਸ਼ਨਸ ਆਈਆਂ, ਗਿਆਰਾਂ ਡਰਾ ਆਫ ਲੋਟਸ ਨਿਕਾਲੇ ਗਏ ਨੇ। ਔਰ ਟੋਟਲ ਰੈਵਨਿਊ, ਜੋ ਕਿ ਮੌਕੇ ਤੇ ਤਿੰਨ ਪਰਸੈਂਟ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਆ, that is ਪੰਦਰਾਂ ਪਰਸੈਂਟ ਹੈ ਔਰ ਪੰਦਰਾਂ ਕਰੋੜ ਰੁਪਏ ਜਮ੍ਹਾਂ ਕਰਵਾਇਆ ਗਿਆ ਹੈ। ਔਰ ਕੋਈ ਵੀ ਐਸਾ ਗਰੁੱਪ ਨਹੀਂ ਹੈ ਜਿਨ੍ਹਾਂ ਨੇ ਕਿ ਮੌਕੇ ਤੇ ਫੀਸ ਨਹੀਂ ਜਮ੍ਹਾਂ ਕਰਾਈ ਹੈ। ਪੰਦਰਾਂ ਕਰੋੜ ਰੈਵਨਿਊ ਅੱਜ ਆਇਆ ਹੈ ਔਰ ਦੋ ਪੁਆਇੰਟ ਇਕਿਆਸੀ ਕਰੋੜ ਡਰਾ ਆਫ ਲੋਟਸ ਤੋਂ ਆਇਆ ਹੈ।
ਟੋਟਲ ਕਿੰਨੇ ਚ ਬੋਲੀ ਗਈ ਜੀ ਪੂਰੇ?
ਟੋਟਲ ਬੋਲੀ ਪੰਜ ਸੌ ਸੱਤਰ ਕਰੋੜ ਦੀ ਹੈ।
ਦੋਨਾਂ ਜ਼ਿਲ੍ਹਿਆਂ 'ਚ ਕਮਾਇਆ ਗਿਆ?
ਹਾਂ, ਦੋਨਾਂ ਜ਼ਿਲ੍ਹੇ, ਪਠਾਨਕੋਟ ਔਰ ਗੁਰਦਾਸਪੁਰ।
ਜੀ।